ਮਨ ਮੈਲਾ ਤਾਂ ਸਭ ਕਿਛ ਮੈਲਾ। ਗੁਰੂ ਪਿਆਰਿਓ, ਮੈਲ ਕਿੱਥੋਂ ਉਪਜਦੀ ਹੈ? ਸਰੀਰ ਦੀ ਮੈਲ ਦੀ ਗੱਲ ਨਹੀਂ ਹੋ ਰਹੀ। ਇਹ ਤਾਂ ਤੁਸੀਂ ਨਹਾ ਲਓ ਤੇ ਨਹਾ ਕੇ ਪੰਜਾਂ ਮਿੰਟਾਂ ਬਾਅਦ ਸਰੀਰ ਤੋਂ ਪਸੀਨਾ ਆ ਜਾਂਦਾ ਤੇ ਸਰੀਰ ਮੁਸ਼ਕ ਮਾਰਨ ਲੱਗ ਪੈਂਦਾ। ਇਸ ਮੈਲ ਤੋਂ ਤਕਲੀਫ ਨਹੀਂ ਹੈ ਗੁਰੂ ਸਾਹਿਬ ਨੂੰ। ਜਿਹੜਾ ਕਿਰਤੀ ਬੰਦਾ ਹੈ ਨਾ, ਉਸ ਕਿਰਤੀ ਬੰਦੇ ਦੇ ਸਰੀਰ ਚੋਂ ਪਸੀਨਾ ਆਉਣਾ ਹੀ ਹੈ। ਜੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖੇਤਾਂ 'ਚ ਕੰਮ ਕਰਿਆ ਤਾਂ ਉੱਥੇ ਏਸੀ ਨਹੀਂ ਲੱਗਾ। ਜੇ ਗੁਰੂ ਨਾਨਕ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਆਪਣੇ ਪਿਤਾ ਜੀ ਨਾਲ ਹੱਟੀ ਤੇ ਕੰਮ ਕਰਿਆ ਜਾਂ ਮੋਦੀ ਖਾਨੇ ਦੇ ਵਿੱਚ ਕੰਮ ਕਰਿਆ ਤੇ ਕੰਮ ਕਰਿਆ, ਮਿਹਨਤ ਕੀਤੀ ਹੈ, ਮਿਹਨਤੀ ਬੰਦੇ ਦੇ ਸਰੀਰ ਦੇ ਵਿੱਚੋਂ ਮੈਲ ਵੀ ਉਗਲੇਗੀ ਤੇ ਪਸੀਨਾ ਵੀ ਆਵੇਗਾ। ਮੇਰੇ ਪਾਤਸ਼ਾਹ ਆਖ ਰਹੇ ਨੇ ਅਸਲ ਮੈਲ ਤੇਰੇ ਮਨ ਦੇ ਅੰਦਰ ਹੈ। ਚੋਰੀ ਕਰਨ ਦਾ ਭਾਵ ਕਿੱਥੇ ਪੈਦਾ ਹੋਇਆ? ਕਿਸੇ ਦੇ ਪ੍ਰਤੀ ਨਫ਼ਰਤ ਕਿੱਥੇ ਪੈਦਾ ਹੋਈ?